Amazon rainforest ਦਾ ਨਾਮ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਤਾਂ ਇੱਕ ਵਾਰ ਜ਼ਰੂਰ ਸੁਣਿਆ ਹੋਵੇਗਾ। ਇਹ ਇੰਨਾ ਵੱਡਾ ਜੰਗਲ ਹੈ ਕਿ ਜੇ ਤੁਹਾਨੂੰ ਇਸ ਦੇ ਵਿਚਕਾਰ ਛੱਡ ਦਿੱਤਾ ਜਾਵੇ ਤਾਂ ਤੁਹਾਨੂੰ ਇਸ ਚੋਂ ਬਾਹਰ ਨਿਕਲਣ ਵਾਸਤੇ ਤਕਰੀਬਨ 472 ਦਿਨ ਲੱਗ ਜਾਣਗੇ। ਇਸ ਤੋਂ ਇਲਾਵਾ ਤੁਹਾਨੂੰ ਬਹੁਤ ਖਤਰਨਾਕ ਜਾਨਵਰਾਂ ਦਾ ਸਾਹਮਣਾ ਕਰਨਾ ਪਵੇਗਾ। ਇਸ ਜੰਗਲ ਦੇ ਵਿੱਚ ਜਾਨਵਰਾਂ ਦੀਆਂ ਐਸੀਆਂ ਨਸਲਾਂ ਪਾਈਆਂ ਜਾਂਦੀਆਂ ਨੇ ਜੋ ਬਾਹਰੀ ਹੋਰ ਜੰਗਲਾਂ ਦੇ ਵਿੱਚ ਨਹੀਂ ਮਿਲਦੀਆਂ। ਚਲੋ, ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ Amazon rainforest ਦੇ ਕੁਝ ਐਸੇ ਦਿਲਚਸਪ ਤੱਥ ਦੱਸਦੇ ਹਾਂ ਜੋ ਐਮਾਜ਼ਨ ਨੂੰ ਦੁਨੀਆ ਦੇ ਬਾਕੀ ਜੰਗਲਾਂ ਦੇ ਨਾਲੋਂ ਬਹੁਤ ਅਲੱਗ ਬਣਾਉਂਦੇ ਨੇ। Amazon Rainforest ਦੁਨੀਆ ਦਾ ਸਭ ਤੋਂ ਵੱਡਾ ਟ੍ਰੋਪੀਕਲ ਰੇਨਫੋਰੈਸਟ ਹੈ ਜੋ 5.5 ਮਿਲੀਅਨ ਸਕੁਅਰ ਕਿਲੋਮੀਟਰ ਦੇ ਵਿੱਚ ਫੈਲਿਆ ਹੈ। Amazon Rainforest ਦੁਨੀਆ ਦੇ 20% ਆਕਸੀਜਨ ਦਾ ਉਤਪਾਦਨ ਕਰਦਾ ਹੈ। ਇਸ ਦੇ ਨਾਲ ਨਾਲ ਹੀ ਇਹ ਕਾਰਬਨ ਡਾਈਆਕਸਾਈਡ ਨੂੰ ਅਵਸ਼ੋਸ਼ਿਤ ਵੀ ਕਰਦਾ ਹੈ, ਜਿਸ ਦੇ ਨਾਲ ਵਾਤਾਵਰਣ ਦੇ ਵਿੱਚ ਬਦਲਾਵ ਆਉਂਦਾ ਹੈ। ਐਮਾਜ਼ਨ ਰਿਵਰ, ਦੁਨੀਆ ਦੀ ਦੂਸਰੀ ਸਭ ਤੋਂ ਵੱਡੀ ਰਿਵਰ, ਇਸ ਜੰਗਲ ਦੇ ਵਿੱਚ ਵਗਦੀ ਹੈ। ਲਗਭਗ 400 ਤੋਂ 500 ਕਬੀਲੇ ਇਸ ਜੰਗਲ ਦੇ ਵਿੱਚ ਰਹਿੰਦੇ ਹਨ, ਜਿਨ੍ਹਾਂ ਦੇ ਵਿੱਚੋਂ 50 ਕਬੀਲਿਆਂ ਦਾ ਬਾਹਰੀ ਦੁਨੀਆ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ। ਐਮਾਜ਼ਨ ਦੇ ਵਿੱਚ ਦੁਨੀਆ ਦੀਆਂ ਅਲੱਗ ਜਾਨਵਰਾਂ ਦੀਆਂ ਨਸਲਾਂ ਪਾਈਆਂ ਜਾਂਦੀਆਂ ਹਨ, ਜਿਨ੍ਹਾਂ ਦੇ ਵਿੱਚੋਂ ਜੈਗੁਆਰ, ਪਿੰਕ ਡੋਲਫਿਨ, ਸਿਲਾਹਾ ਤੇ ਪਿਰਾਨਹਾ ਹਨ। Amazon Rainforest ਇੱਕ ਸੰਕਲਪਿਤ ਢਾਂਚਾ ਹੈ ਜਿਸ ਦੇ ਵਿੱਚ ਅਲੱਗ-ਅਲੱਗ ਲੇਅਰਸ ਪਾਈਆਂ ਜਾਂਦੀਆਂ ਹਨ, ਜਿਸ ਵਿੱਚ emergent layer, canopy layer, understorey ਅਤੇ ਫਾਰੈਸਟ ਫਲੋਰ ਲੇਅਰ ਸ਼ਾਮਲ ਹਨ। Amazon Rainforest ਇੱਕ ਐਸਾ ਜੰਗਲ ਹੈ ਜਿਸ ਦੇ ਵਿੱਚ ਤਕਰੀਬਨ ਹਰ ਹਫ਼ਤੇ ਮੀਂਹ ਪੈਂਦਾ ਹੈ। Amazon Rainforest ਮੌਸਮ ਨੂੰ ਨਿਯੰਤਰਿਤ ਰੱਖਣ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ, ਵੱਡੀ ਮਾਤਰਾ ਵਿੱਚ ਪਾਣੀ ਦੀ ਸਾਈਕਲਿੰਗ ਕਰਕੇ ਅਤੇ ਮੌਸਮ ਦੇ ਨਿਯੰਤਰਣ ਨੂੰ ਸਥਿਰ ਰੱਖਣ ਵਿੱਚ ਮਦਦ ਕਰਦਾ ਹੈ। ਐਮਾਜ਼ਨ ਰਿਵਰ ਬੇਸਿਨ ਵਿੱਚ ਦੁਨੀਆ ਦੀਆਂ 3000 ਤੋਂ ਵੱਧ ਮੱਛੀਆਂ ਦੀਆਂ ਅਲੱਗ ਨਸਲਾਂ ਪਾਈਆਂ ਜਾਂਦੀਆਂ ਹਨ। Amazon Rainforest ਦੇ ਵਿੱਚ ਲਗਭਗ 390 ਬਿਲੀਅਨ ਦਰਖਤ ਪਾਏ ਜਾਂਦੇ ਹਨ। Amazon Rainforest ਦੇ ਵਿੱਚ ਬਹੁਤ ਸਾਰੇ ਪੌਦੇ ਹੋਰ ਪੌਦਿਆਂ ਤੋਂ ਉੱਗਦੇ ਹਨ, ਜਿਸ ਵਿੱਚ ਆਰਕਿਡ ਅਤੇ ਬਰੋਮੇਲੀਅਡ ਸ਼ਾਮਲ ਹਨ। ਐਮਾਜ਼ਨ ਵਿੱਚ ਕੁਝ ਐਸੇ ਇਲਾਕੇ ਹਨ ਜੋ ਮੌਸਮੀ ਤੌਰ ਤੇ ਭਰੇ ਹਨ, ਜਿਨ੍ਹਾਂ ਨੂੰ ਵਰਜੀਆਂ ਅਤੇ ਇਗਾਪੋ ਜੰਗਲ ਕਹਿੰਦੇ ਹਨ। Amazon Rainforest ਵਿੱਚ ਕੁਝ ਐਸੇ ਦਰਖਤ ਹਨ ਜੋ 200 ਫੁੱਟ ਦੀ ਉਚਾਈ ਤੱਕ ਪਹੁੰਚ ਸਕਦੇ ਹਨ। Amazon Rainforest ਦੇ ਵਿੱਚ ਚਮਗਾਦੜਾਂ ਦੀਆਂ ਲਗਭਗ 130 ਨਸਲਾਂ ਪਾਈਆਂ ਜਾਂਦੀਆਂ ਹਨ। Amazon Rainforest ਦੇ ਵਿੱਚ ਦੁਨੀਆ ਦੀਆਂ ਸਭ ਤੋਂ ਜ਼ਿਆਦਾ ਨਸਲ ਦੀਆਂ ਤਿਤਲੀਆਂ ਪਾਈਆਂ ਜਾਂਦੀਆਂ ਹਨ। ਐਮਾਜ਼ਨ ਰਿਵਰ ਡੈਲਟਾ ਦੁਨੀਆ ਦਾ ਸਭ ਤੋਂ ਵੱਡਾ ਮੈਂਗਰੋਵ ਇਲਾਕਾ ਹੈ। 1300 ਤੋਂ ਵੱਧ ਪੰਛੀਆਂ ਦੀਆਂ ਅਲੱਗ-ਅਲੱਗ ਨਸਲਾਂ ਐਮਾਜ਼ਨ ਦੇ ਵਿੱਚ ਸ਼ਾਮਲ ਹਨ, ਜਿਨ੍ਹਾਂ ਦੇ ਵਿੱਚ ਮੈਕਾਊ ਅਤੇ ਟੁਕੇਨ ਸ਼ਾਮਲ ਹਨ। ਐਮਾਜ਼ਨ ਨੂੰ ਦੁਨੀਆ ਦੀ ਫਾਰਮੇਸੀ ਵੀ ਕਹਿ ਸਕਦੇ ਹਾਂ, ਕਿਉਂਕਿ ਇਸ ਦੇ ਵਿੱਚ ਬਹੁਤ ਸਾਰੀਆਂ ਜੜੀਆਂ ਬੂਟੀਆਂ ਪਾਈਆਂ ਜਾਂਦੀਆਂ ਹਨ, ਜਿਨ੍ਹਾਂ ਨੂੰ ਦਵਾਈਆਂ ਬਣਾਉਣ ਦੇ ਵਿੱਚ ਵਰਤਿਆ ਜਾਂਦਾ ਹੈ। ਐਮਾਜ਼ਨ ਵੱਖ-ਵੱਖ ਕਿਸਮ ਦੀਆਂ ਲੱਕੜਾਂ ਪ੍ਰਦਾਨ ਕਰਦਾ ਹੈ, ਜਿਨ੍ਹਾਂ ਦੇ ਵਿੱਚ ਮਹੋਗਨੀ ਅਤੇ ਰਬੜ ਦੇ ਪੇੜ ਸ਼ਾਮਲ ਹਨ। ਐਮਾਜ਼ਨ ਦੇ ਵਿੱਚ ਪਿੰਕ ਡੋਲਫਿਨ ਪਾਈ ਜਾਂਦੀ ਹੈ, ਜੋ ਦੂਸਰੀ ਡੋਲਫਿਨ ਦੇ ਨਾਲੋਂ ਜ਼ਿਆਦਾ ਤੇਜ਼ ਤੇ ਜ਼ਿਆਦਾ ਖਤਰਨਾਕ ਹੁੰਦੀ ਹੈ। ਇਹ ਸੀ ਜੀ ਐਮਾਜ਼ਨ ਦੇ ਕੁਝ ਦਿਲਚਸਪ ਤੱਥ, ਤੇ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਹੈ ਕਿ ਇਹ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।